ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਤੇ ਨਸ਼ਿਆਂ ਤੋਂ ਜਾਗਰੂਕ ਕਰਨ ਲਈ ਅੰਮ੍ਰਿਤਸਰ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਦੀਕਸ਼ਿਤ ਧਵਨ ਦੀ ਅਗਵਾਈ ਹੇਠ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ ਉੱਤਰੀ ਵਿਖੇ ਬਲਾਕ ਪ੍ਰਧਾਨਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਅਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਦੀਕਸ਼ਿਤ ਧਵਨ ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਜਿੱਥੇ ਪੰਜਾਬ ਵਾਸੀਆਂ ਨੂੰ ਵੱਖ-ਵੱਖ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ ਅਤੇ ਸਰਕਾਰ ਆਉਣ ਤੋਂ ਪਹਿਲਾਂ ਜੋ ਵੀ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਿਆਂ ਵੀ ਕੀਤਾ ਜਾ ਰਿਹਾ ਹੈ। ਇਸ ਦੇ ਨਾਲ-ਨਾਲ ਹੁਣ ਪੰਜਾਬ ਵਿੱਚ ਨਸ਼ੇ ਦੇ ਖਿਲਾਫ ਜੋ ਜੰਗ ਛੇੜੀ ਗਈ ਹੈ, ਇਸ ਤਹਿਤ ਵੱਡੀਆਂ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ ਅਤੇ ਜਿਹੜੇ ਲੋਕ ਨਸ਼ਾ ਵੇਚਣ ਦਾ ਕੰਮ ਕਰਦੇ ਹਨ, ਉਹਨਾਂ ਨੂੰ ਫੜ ਕੇ ਜੇਲ੍ਹ ਵੀ ਭੇਜਿਆ ਜਾ ਰਿਹਾ ਹੈ। ਇਸੇ ਤਹਿਤ ਹੁਣ ਘਰ-ਘਰ ਤੱਕ ਮੁਹਿੰਮ ਚਲਾਈ ਜਾ ਰਹੀ ਹੈ ਤਾਂ ਜੋ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕੀਤਾ ਜਾਵੇ ਅਤੇ ਉਹਨਾਂ ਨੂੰ ਨਸ਼ੇ ਤੋਂ ਦੂਰ ਰੱਖਿਆ ਜਾਵੇ। ਇਸ ਮੌਕੇ ਮੀਟਿੰਗ ਵਿੱਚ ਹਨੀ ਨਾਹਰ ਵਾਈਸ ਸ਼ਹਿਰੀ ਪ੍ਰਧਾਨ, ਰਣਜੀਤ ਸਿੰਘ ਅਸੈਂਬਲੀ ਵਾਈਸ ਕੋਆਰਡੀਨੇਟਰ, ਰਾਏ ਸੇਠ ਕੋਆਰਡੀਨੇਟਰ ਅਸੈਂਬਲੀ ਅਤੇ ਮਾਸਟਰ ਮੋਹਨ ਲਾਲ ਵਾਈਸ ਕੋਆਰਡੀਨੇਟਰ ਵੀ ਮੌਜੂਦ ਸਨ। ਇਸ ਮੌਕੇ ਨਵੇਂ ਲੱਗੇ ਕੋਆਰਡੀਨੇਟਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਵਿੱਚ ਅਨੁਰਾਗ ਭਗਤ, ਤਜਿੰਦਰ ਸਿੰਘ, ਨਵੇਸ਼ ਸ਼ਰਮਾ, ਸਾਹਿਲ ਸੇਠ, ਸ਼ਿਵਮ ਅਸ਼ਵਨੀ, ਡਾਕਟਰ ਰਜੇਸ਼ ਸੇਮਵਾਲ, ਡਾਕਟਰ ਸੰਤੋਸ਼, ਸੁਸ਼ੀਲ ਤੁਲੀ, ਜਸਵੀਰ ਸਿੰਘ, ਸਾਹਿਲ, ਰਕੇਸ਼ ਵੀ ਇਸ ਮੌਕੇ ਹਾਜ਼ਰ ਸਨ।
ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਤਹਿਤ ਨਸ਼ਾ ਮੁਕਤੀ ਮੋਰਚਾ ਅੰਮ੍ਰਿਤਸਰ ਵੱਲੋਂ ਅੰਮ੍ਰਿਤਸਰ ਹਲਕਾ ਨਾਰਥ ਦੇ ਵਿੱਚ ਬਲਾਕ ਇੰਚਾਰਜ ਨਿਯੁਕਤੀ ਕੀਤੀ ਗਈ ਹੈ ਪਿਛਲੇ ਦਿਨੀਂ, ਤੇ ਉਸ ਨਿਯੁਕਤੀ ਤੋਂ ਬਾਅਦ ਅਸੀਂ ਜਿੰਨੇ ਵੀ ਹਲਕਾ ਨਾਰਥ ਦੇ ਬਲਾਕ ਇੰਚਾਰਜ ਆ, ਉਹਨਾਂ ਨੂੰ ਅੱਜ ਸਨਮਾਨ ਸਮਾਰੋਹ ਰੱਖਿਆ।
ਕੀ ਕੀ ਇਹਨਾਂ ਨੂੰ ਆਦੇਸ਼ ਕੀ ਦਿੱਤੇ ਕੀ ਹੈਗਾ?
ਆਦੇਸ਼ ਕੁਛ ਨਹੀਂ ਹੈ ਜੀ, ਜਿਹੜੀ ਪੰਜਾਬ ਸਰਕਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਪੰਜਾਬ ਦੇ ਵਿੱਚ ਪੂਰਾ ਨਸ਼ਾ ਖਤਮ ਕਰਨਾ ਹੈ, ਤੇ ਬੀਇੰਗ ਏ ਅੰਮ੍ਰਿਤਸਰ ਅਰਬਨ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਇਹ ਟੀਮ ਐਸਟੈਬਲਿਸ਼ ਕੀਤੀ ਗਈ ਅੰਮ੍ਰਿਤਸਰ ਨਾਰਥ ਦੇ ਅੰਦਰ ਕਿ ਹਰ ਘਰ ਘਰ, ਇਲਾਕੇ ਇਲਾਕੇ ਦੇ ਵਿੱਚ ਨਸ਼ਾ ਵੜ ਚੁੱਕਾ ਵਾ, ਉਹਨੂੰ ਜੜ੍ਹੋਂ ਖਤਮ ਕਰਨ ਲਈ ਟੀਮ ਬਣਾਈ ਗਈ ਹੈ। ਤੇ ਅਸੀਂ ਇਸ ਟੀਮ ਨੂੰ ਇਹੋ ਹੀ ਆਦੇਸ਼ ਦਿੱਤੇ ਆ ਕਿ ਅਸੀਂ ਜਿੰਨਾ ਜਲਦੀ ਹੋ ਸਕੇ ਪੂਰੇ ਨਾਰਥ ਹਲਕੇ ਵਿੱਚੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇ।
ਕੀ ਮੁਹਿੰਮ ਲੈ ਕੇ ਚੱਲੋਗੇ?
ਅਸੀਂ ਜਾਗਰੂਕ ਕਰਾਂਗੇ ਜੀ ਘਰ ਘਰ ਜਾ ਕੇ, ਜਿੱਥੇ ਕੋਈ ਨਸ਼ੇ ਪੈਡਲਰ ਹੈਗੇ, ਪੁਲਿਸ ਦੀ ਹੈਲਪ ਦੇ ਨਾਲ ਉਹਨਾਂ ਨੂੰ ਬਸਟ ਵੀ ਕੀਤਾ ਜਾਏਗਾ। ਜਿੱਥੇ ਇਸ ਨਸ਼ਾ ਚੱਲ ਰਿਹਾ, ਜਿੱਥੇ ਨਸ਼ਾ ਦਾ ਵਿਕ ਰਿਹਾ, ਜਿੱਥੇ ਲੋਕੀ ਨਸ਼ਾ ਕਰਦੇ ਪਏ, ਉੱਥੇ ਸਮਝਾਇਆ ਵੀ ਜਾਏਗਾ ਕਿ ਇਹ ਬੜੀ ਗਲਤ ਚੀਜ਼ ਹੈ ਜਿਹੜੇ ਸਮਾਜ ਨੂੰ ਤੇ ਪਲੱਸ ਤੁਹਾਡੇ ਘਰਦਿਆਂ ਨੂੰ ਪੂਰਾ ਜੜ੍ਹੋਂ ਖਤਮ ਕਰ ਦੇਗੀ, ਪੂਰੇ ਖਾਨਦਾਨ ਨੂੰ। ਇਸ ਕਰਕੇ ਥੋੜ੍ਹਾ ਤੋਂ ਅਵੇਅਰ ਹੋਇਆ ਜਾਵੇ ਤੇ ਜਿਹੜੇ ਬੰਦੇ ਨਸ਼ਾ ਕਰ ਰਹੇ ਨੇ, ਉਹਨੂੰ ਪੁਲਿਸ ਦੀ ਮਦਦ ਨਾਲ ਉਹਨਾਂ ਨੂੰ ਪੂਰਾ ਅਰੈਸਟ ਕਰਵਾ ਕੇ ਪੂਰਾ ਜੜ੍ਹੋਂ ਖਤਮ ਕੀਤਾ ਜਾਏਗਾ।
ਅੱਜ ਕਿਹੜੀ ਕਿਹੜੀ ਅਹੁਦੇਦਾਰੀ ਦਿੱਤੀ ਗਈ ਜੀ?
ਬਲਾਕ ਪ੍ਰਧਾਨ ਸੇ ਤੁਹਾਨੂੰ ਦੱਸਿਆ ਗਿਆ ਕਿ ਪੂਰੇ ਨਾਰਥ ਹਲਕੇ ਦੇ ਵਿੱਚ ਬਲਾਕ ਪ੍ਰਧਾਨ ਬਣਾਏ ਗਏ ਨੇ ਤੇ ਨਾਲ ਨਾਲ ਤੁਹਾਨੂੰ ਪਤਾ ਵੀ ਹੋਏਗਾ ਕਿ ਇਹ ਜਿਹੜੀ ਯੁੱਧ ਨਸ਼ਾ ਵਿਰੁੱਧ ਦਾ ਦੂਸਰਾ ਪੜਾਅ ਚੱਲ ਰਿਹਾ। ਪਹਿਲੇ ਅਸੀਂ ਮੀਟਿੰਗਾਂ ਕੀਤੀਆਂ ਸੀ ਮੁਹੱਲੇ ਮੁਹੱਲੇ ਜਾ ਕੇ, ਹੁਣ ਦੂਸਰੀ ਦੇ ਵਿੱਚ ਹੈਗਾ ਕੀ ਹੈ ਕਿ ਅਸੀਂ ਵਾਰਡ ਡਿਫੈਂਸ ਕਮੇਟੀਆਂ ਬਣਾ ਰਹੇ ਹਾਂ ਪੂਰੀ ਵਾਰਡ ਦੇ ਅੰਦਰ। ਜਿਹੜੇ ਬਲਾਕ ਇੰਚਾਰਜ ਤੁਹਾਡੇ ਇੱਥੇ ਸਾਹਮਣੇ ਮੌਜੂਦ ਹੈਗੇ ਨੇ, ਇਹ ਪੂਰੇ ਹੀ ਬਲਾਕ ਇੰਚਾਰਜ ਜਿਹੜੇ ਆ ਵਾਰਡ ਡਿਫੈਂਸ ਕਮੇਟੀਆਂ ਨੂੰ ਐਸਟੈਬਲਿਸ਼ ਕਰਾਂਗੇ ਵਾਰਡ ਬੇਸਿਸ ਤੇ। ਉਹ ਜਿਹੜੀ ਕਮੇਟੀਆਂ 11 ਮੈਂਬਰੀ ਬਣਨਗੀਆਂ, ਪੂਰੀ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਪੂਰਾ ਇੱਕ ਕਾਰਡ ਵਗੈਰਾ ਮਿਲੇਗਾ, ਪੂਰਾ ਉਹਨਾਂ ਦਾ ਆਈਡੀ ਕਾਰਡ ਜਿਹੜਾ ਉਹਦੇ ਹਰ ਡਿਪਾਰਟਮੈਂਟ 'ਚ ਚੱਲੇਗਾ। ਪਲੱਸ ਜਿਹੜਾ ਵੀ ਨਸ਼ਾ ਤਸਕਰ ਆਪਣੇ ਇਲਾਕੇ 'ਚ ਨਸ਼ਾ ਤਸਕਰੀ ਦਾ ਕੰਮ ਕਰਦਾ ਪਿਆ, ਉਹਨੂੰ ਫੜਾਉਣ ਦੇ ਵਿੱਚ ਪੂਰੀ ਟੀਮ ਤਤਪਰ ਰਹੇਗੀ।
ਨੌਜਵਾਨਾਂ ਨੂੰ ਕੋਈ ਖਾਸ ਅਪੀਲ?
ਨੌਜਵਾਨਾਂ ਨੂੰ ਇਹੋ ਹੀ ਅਪੀਲ ਹੈ ਜੀ, ਦੇਖੋ, ਨਸ਼ਾ ਉਨੀ ਦੇਰ ਤੱਕ ਸਮਾਜ ਚੋਂ ਖਤਮ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਲੋਕ ਲਹਿਰ ਨਹੀਂ ਬਣੇਗਾ।
ਤੁਸੀਂ ਅੱਜ ਵੀ ਦੇਖ ਸਕਦੇ ਹੋ, 90% ਜਿਹੜੀ ਨਸ਼ਾ ਮੁਕਤੀ ਮੋਰਚੇ ਟੀਮ ਅੰਮ੍ਰਿਤਸਰ ਦੀ ਹੈ, ਉਹ ਨੌਜਵਾਨਾਂ ਦੀ ਹੀ ਟੀਮ ਹੈਗੀ ਹੈ। ਇਹ ਇੱਕ ਇਨਸਪੀਰੇਸ਼ਨ ਹੈ ਉਹ ਨੌਜਵਾਨਾਂ ਵਾਸਤੇ ਜਿਹੜੇ ਆਪਣੇ ਰਸਤੇ ਤੋਂ ਭਟਕ ਚੁੱਕੇ ਨੇ। ਕਾਈਂਡਲੀ ਮੇਰੀ ਬੇਨਤੀ ਸਾਰਿਆਂ ਨੂੰ ਇਹੋ ਹੀ ਹੈ ਕਿ ਅਸੀਂ ਵੱਧ ਚੜ੍ਹ ਕੇ ਇਹ 'ਚ ਹਿੱਸਾ ਲਈਏ। ਜਿੰਨੀ ਦੇਰ ਤੱਕ ਅਸੀਂ ਕਲੈਕਟਿਵ ਮੇਜਰਸ ਨਹੀਂ ਲਵਾਂਗੇ, ਇਹਨੂੰ ਜੜ੍ਹੋਂ ਖਤਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹ ਡਿਮਾਂਡ ਹੈਗੀ ਹੈ, ਸਪਲਾਈ ਹੋ ਰਹੀ ਹੈ ਨਾ, ਡਿਮਾਂਡ ਨੂੰ ਬ੍ਰੇਕ ਕਰਨਾ ਬੜਾ ਜ਼ਰੂਰੀ ਹੈ। ਜਿਹੜੀ ਇਸ ਟੀਮ ਦਾ ਮੇਨ ਕਾਰਨ ਰਹੇਗਾ, ਮੁੱਖ ਕਾਰਨ ਰਹੇਗਾ, ਮੁੱਖ ਏਜੰਡਾ ਰਹੇਗਾ, ਉਹ ਇਹੋ ਰਹੇਗਾ ਕਿ ਜਿਹੜੀ ਡਿਮਾਂਡ ਉਹਨੂੰ ਘਟਾਇਆ ਜਾਵੇ, ਲੋਕਾਂ ਦੀ ਅਵੇਅਰਨੈਸ ਫੈਲਾ ਕੇ, ਪਲੱਸ ਜਿਹੜੇ ਨੈਟਵਰਕ ਚੱਲ ਰਹੇ ਆ ਉਹਨੂੰ ਪੁਲਿਸ ਦੀ ਹੈਲਪ ਨਾਲ ਬਸਟ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ, ਅਸੈਂਬਲੀ ਵਾਈਸ ਕੋਆਰਡੀਨੇਟਰ ਨਾਰਥ। ਮੈਂ ਇਹੀ ਸੰਦੇਸ਼ ਦੇਣਾ ਚਾਹਾਂਗਾ ਜੀ, ਜਿਹੜੇ ਸਾਡਾ ਯੂਥ ਹੈ, ਬੜੇ ਗਲਤ ਦਿਸ਼ਾ ਵੱਲ ਜਾ ਰਿਹਾ ਜੀ। ਨਸ਼ਾ ਜਿਹੜਾ ਉਹ ਵੱਧ ਰਿਹਾ ਦਿਨ ਬ ਦਿਨ, ਠੀਕ ਹੈ। ਸਰਕਾਰ ਹੁਣ ਐਕਸ਼ਨ ਮੋਡ 'ਚ ਹੈਗੀ ਹੈ ਜੀ। ਹਰ ਜਗ੍ਹਾ WDC, VDC ਬਣਦੀਆਂ ਜੀ ਔਰ ਜਲਦੀ ਜਲਦੀ ਹੀ ਇਹ ਜਿਹੜਾ ਕੋਹੜ ਹੈ ਖਤਮ ਕਰਾਂਗੇ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਮੈਂ ਰਾਹੁਲ ਸੇਠ, ਮੈਂ ਅਸੈਂਬਲੀ ਕੋਆਰਡੀਨੇਟਰ ਹਾਂ ਸਰਕਾਰ ਦਾ ਯੁੱਧ ਨਸ਼ੇ ਵਿਰੁੱਧ ਦਾ। ਤੇ ਜੋ ਸਾਡੀ ਵਰਕਿੰਗ ਹੈ, ਅਸੀਂ ਜੋ ਵਿਚਾਰੇ ਨਸ਼ੇ ਦੇ ਆਦੀ ਹੈ, ਉਹਨਾਂ ਦਾ ਫ੍ਰੀ ਆਫ ਕਾਸਟ ਟਰੀਟਮੈਂਟ ਤੇ ਜਿਹੜੇ ਡਰੱਗ ਪੈਡਲਰਸ ਹੈ, ਉਹਨਾਂ ਦੇ ਰਿਗਾਰਡਿੰਗ ਜੋ ਐਕਸ਼ਨਸ ਲੈ ਰਹੀ ਹੈ ਪੁਲਿਸ, ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ।
ਬਤੌਰ ਬਲਾਕ ਕੋਆਰਡੀਨੇਟਰ ਆਮ ਆਦਮੀ ਪਾਰਟੀ ਵੱਲੋਂ ਨਿਯੁਕਤ ਕੀਤਾ ਗਿਆ। ਅਸੀਂ ਸਰ, ਸਾਡੇ ਜੋ ਸੀਐਮ ਸਾਹਿਬ ਆ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਕਨਵੀਨਰ ਜਿਹੜੇ ਆ ਅਰਵਿੰਦ ਕੇਜਰੀਵਾਲ ਜੀ, ਤੇ ਸਾਡੇ ਸਾਰੀ ਜਿਹੜੀ ਟੀਮ ਆ, ਦੀਕਸ਼ਤ ਜੀ, ਆਪਣੇ ਸੇਠ ਜੀ, ਰਣਜੀਤ ਜੀ ਤੇ ਮਾਸਟਰ ਮੋਹਨ ਲਾਲ ਜੀ ਤੇ ਸਾਡੇ ਸਾਰੇ ਬਲਾਕ ਕੋਆਰਡੀਨੇਟਰ, ਸਾਡੀ ਇਹੀ ਹੈ ਕਿ ਅਸੀਂ ਇੰਨੀ ਕੁ ਅਵੇਅਰਨੈਸ ਲੋਕਾਂ ਤੱਕ ਪਹੁੰਚਾਈਏ ਤਾਂ ਜੋ ਅਵੇਅਰਨੈਸ ਦੇ ਨਾਲ ਨਸ਼ਿਆਂ ਨੂੰ ਨੱਥ ਪਾਈ ਜਾਵੇ ਤੇ ਨਸ਼ੇ ਤੋਂ ਪੰਜਾਬ ਨੂੰ ਮੁਕਤ ਕੀਤਾ ਜਾਵੇ।